ਇਹ ਉਹ ਇਲਾਕਾ ਜਿਸ ਇਲਾਕੇ ਦੇ ਕਈ ਪਿੰਡਾਂ ਦੇ ਵਿੱਚ ਕਈ ਘਰ ਢਹਿ ਢੇਰੀ ਹੋ ਗਏ।
ਸ਼ਾਦੀਆਂ ਵੀ ਇੱਥੇ ਕੀਤੀਆਂ ਬੱਚਿਆਂ ਦੀਆਂ, ਸਾਰਾ ਕੁਝ ਮਤਲਬ ਉਸੇ ਘਰ ਦੇ ਵਿੱਚ ਕੀਤਾ ਜਿਹੜਾ ਅੱਜ ਮੇਰਾ ਘਰ ਮਤਲਬ ਢਹਿ ਗਿਆ ਹੈ। ਵੀ ਇਸ ਚੀਜ਼ ਦਾ ਮਤਲਬ ਭੋਰਾ ਵੀ ਦਿਲ ਦਿਮਾਗ ਤੇ ਹੈ ਹੀ ਨਹੀਂ, ਅਸਰ ਹੀ ਨਹੀਂ ਸੀ ਵੀ ਸਾਡੇ ਨਾਲ ਆਹ ਕੰਮ ਬਣ ਜਾਊਗਾ।
ਸਾਰਾ ਘਰ ਢਹਿ ਗਿਆ ਜੀ, ਕੋਈ ਕਮਰਾ ਨਹੀਂ ਬਚਿਆ।
ਬਿਲਕੁਲ ਜੀ, ਕੁਛ ਨਹੀਂ ਉੱਥੇ ਬਚਿਆ। ਉੱਥੇ ਪਤਾ ਨਹੀਂ ਲੱਗਦਾ ਵੀ ਇੱਥੇ ਘਰ ਹੈਗਾ ਸੀ ਕਿ ਨਹੀਂ ਹੈਗਾ।
ਘਰ ਕਿੰਨੇ ਸਾਲ ਹੋ ਗਏ ਸੀ ਬਣਾਏ ਨੂੰ ਜੀ?
ਪੱਠੇ, ਤੂੜੀ ਕੁਛ ਨਹੀਂ ਬਚਿਆ ਜੀ, ਬਿਲਕੁਲ ਸਾਰਾ ਕੁਝ ਸਾਫ਼ ਹੀ ਹੋ ਗਿਆ ਉੱਥੋਂ, ਤੂੜੀ ਵੀ ਰੁੜ ਗਈ। ਫਸਲ ਦਾ ਸੌ ਪਰਸੈਂਟ ਸਾਡੇ ਨੁਕਸਾਨ ਹੋਇਆ ਜੀ, ਬਿਲਕੁਲ ਕਿਸੇ ਦੀ ਕੋਈ ਫਸਲ ਨਹੀਂ ਬਚੀ।
ਪਰ ਜਿਨ੍ਹਾਂ ਦਾ ਘਰ ਢਿੱਠਾ, ਜਿਨ੍ਹਾਂ ਦੀਆਂ ਫਸਲਾਂ ਰੁੜੀਆਂ, ਜਿਨ੍ਹਾਂ ਦੇ ਬੱਚਿਆਂ ਨੂੰ ਆਪਦੇ ਘਰ ਛੱਡ ਕੇ ਜਿੱਥੇ ਉਹ ਖੇਡਦੇ ਮੱਲਦੇ ਸੀ, ਜਿੱਥੇ ਉਹਨਾਂ ਦੀਆਂ ਯਾਦਾਂ ਸੀ, ਮੈਮਰੀਜ਼ ਸੀਗੀਆਂ, ਉਹ ਸਾਰਾ ਕੁਝ ਹੁਣ ਮਲੀਆਮੇਟ ਹੋ ਗਿਆ।
ਤੇ ਹੁਣ ਹੀ ਫਸਲ ਲੱਗੀ ਦੇਣ ਤੇ ਹੁਣ ਦੁਬਾਰੇ ਫੇਰ ਸਾਡੇ ਨਾਲ ਮਤਲਬ ਉਹੀ ਭਾਣਾ ਵਰਤ ਗਿਆ, ਉਦੋਂ ਜ਼ਿਆਦਾ ਵੱਡਾ ਹੋ ਗਿਆ ਜੀ ਕੰਮ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ prime asia TV, ਮੈਂ ਪਰਮੀਤ ਸਿੰਘ ਬਾਠ ਤੇ ਇਸ ਵੇਲੇ ਅਸੀਂ ਉਸੇ ਇਲਾਕੇ ਦੇ ਵਿੱਚ ਖੜੇ ਹਾਂ, ਸੁਲਤਾਨਪੁਰ ਲੋਧੀ ਵਾਲਾ ਇਲਾਕਾ, ਬਾਊਪੁਰ ਵਾਲਾ ਇਲਾਕਾ, ਉਹ ਇਲਾਕਾ ਜਿਹੜਾ ਪਿਛਲੇ ਤਕਰੀਬਨ ਇੱਕ ਮਹੀਨੇ ਤੋਂ ਪਾਣੀ ਦੇ ਵਿੱਚ ਡੁੱਬਿਆ ਹੋਇਆ ਹੈ। ਇੱਥੇ ਤਕਰੀਬਨ ਪੰਦਰਾਂ ਸੋਲਾਂ ਪਿੰਡ ਨੇ। ਉਹਨਾਂ ਪੰਦਰਾਂ ਸੋਲਾਂ ਪਿੰਡਾਂ ਤੱਕ ਜਾਣ ਦੇ ਲਈ ਤੁਸੀਂ ਪੈਦਲ ਨਹੀਂ ਜਾ ਸਕਦੇ, ਤੁਸੀਂ ਤੁਰ ਕੇ ਨਹੀਂ ਜਾ ਸਕਦੇ, ਤੁਹਾਨੂੰ ਕਿਸ਼ਤੀ ਦਾ ਆਸਰਾ ਲੈਣਾ ਪੈਂਦਾ। ਇਹ ਉਹ ਇਲਾਕਾ ਜਿਸ ਇਲਾਕੇ ਦੇ ਕਈ ਪਿੰਡਾਂ ਦੇ ਵਿੱਚ ਕਈ ਘਰ ਢਹਿ ਢੇਰੀ ਹੋ ਗਏ। ਘਰ ਢਹਿ ਢੇਰੀ ਹੋਣ ਦਾ ਮਤਲਬ ਹੁੰਦਾ ਹੈ ਕਿ ਇੱਕ ਤਰ੍ਹਾਂ ਦੇ ਨਾਲ ਇੱਕ ਪੀੜ੍ਹੀ ਦੀ ਪੂਰੀ ਕਮਾਈ, ਇੱਕ ਪੀੜ੍ਹੀ ਦੀ ਪੂਰੀ ਜ਼ਿੰਦਗੀ ਜਿਹੜੀ ਹੈ ਉਹ ਨਾਲੋਂ ਨਾਲ ਹੀ ਢਹਿ ਢੇਰੀ ਹੋ ਜਾਂਦੀ ਹੈ। ਜਦੋਂ ਕੋਈ ਘਰ ਢਹਿ ਢੇਰੀ ਹੁੰਦਾ ਤੇ ਉਹਦੇ ਵਿੱਚੋਂ ਤੁਹਾਨੂੰ ਖਿਲਰੀਆਂ ਇੱਟਾਂ, ਖਿਲਰੇ ਸੀਮੈਂਟ ਦੇ ਟੁਕੜੇ ਜਾਂ ਖਿਲਰਿਆ ਹੋਇਆ ਜਿਹੜਾ ਉਹ ਸਰੀਆ ਮੁੜਿਆ ਤੁਰੜਿਆ ਨਜ਼ਰ ਨਹੀਂ ਆਉਂਦਾ, ਉਹ ਜ਼ਿੰਦਗੀ ਜਿਹੜੀ ਹੈ ਉਹ ਤੋੜ ਮਰੋੜ ਹੋ ਜਾਂਦੀ ਹੈ। ਤੇ ਇਸ ਵੇਲੇ ਇੱਕ ਪਰਿਵਾਰ, ਇੱਕ ਪਿੰਡ ਦੇ ਸੱਜਣ ਜਿਹੜੇ ਆਪਣੇ ਨਾਲ ਖਲੋਤੇ ਨੇ, ਗੱਲ ਬੜੀ ਸੰਵੇਦਨਸ਼ੀਲ ਹੈ, ਗੱਲ ਬੜੀ ਸਮਝਣ ਵਾਲੀ ਹੈ ਕਿ ਆਖਿਰਕਾਰ ਜਦੋਂ ਅਸੀਂ ਦੂਰ ਦਰਾਜ 'ਚ ਬੈਠੇ, ਜਿੱਥੇ ਉਸ ਪਾਣੀ ਦਾ ਪ੍ਰਕੋਪ ਸਿੱਧੇ ਤੌਰ ਤੇ ਨਹੀਂ ਹੁੰਦਾ, ਸਾਨੂੰ ਲੱਗਦਾ ਹੁੰਦਾ ਕਿ ਹੜ੍ਹ ਆਇਆ ਤੇ ਹੜ੍ਹ ਚਲਾ ਗਿਆ, ਪਾਣੀ ਚੜ੍ਹਿਆ ਤੇ ਪਾਣੀ ਉਤਰ ਗਿਆ। ਪਰ ਪਾਣੀ ਜਦੋਂ ਚੜ੍ਹਦਾ ਤੇ ਜਦੋਂ ਉਤਰਦਾ, ਉਹ ਉਤਰਨ ਦੇ ਨਾਲ ਬਹੁਤ ਸਾਰੀਆਂ ਜ਼ਿੰਦਗੀਆਂ ਜਿਹੜੀਆਂ ਆਪਣੇ ਨਾਲ ਹੋੜ ਰੋੜ ਕੇ ਲੈ ਜਾਂਦਾ ਤੇ ਜਿਹੜੇ ਪਿੱਛੇ ਬਚਦੇ ਨੇ ਉਹਨਾਂ ਦੀ ਜ਼ਿੰਦਗੀ ਕਿੰਨੀ ਔਖੀ ਹੋ ਜਾਂਦੀ ਹੈ। ਹੁਣ ਇਸ ਪਰਿਵਾਰ ਦੇ ਨਾਲ ਕੀ ਕੁਝ ਹੋਇਆ, ਕੀ ਨੁਕਸਾਨ ਹੋਇਆ ਹੜ੍ਹ ਦੇ ਪਾਣੀ ਉਤਰਦਿਆਂ ਸਾਰ, ਉਹ ਵੀ ਆਪਾਂ ਗੱਲਬਾਤ ਕਰਦੇ ਹਾਂ। ਭਾਜੀ ਸਤਿ ਸ਼੍ਰੀ ਅਕਾਲ, ਕੀ ਹਾਲ ਨੇ ਜੀ?
ਸਤਿ ਸ਼੍ਰੀ ਅਕਾਲ ਜੀ, ਠੀਕ ਠਾਕ ਵਧੀਆ ਜੀ।
ਤੁਹਾਡਾ ਸ਼ੁਭ ਨਾਮ ਕੀ ਹੈ ਜੀ?
ਗੁਰਨਿਸ਼ਾਨ ਸਿੰਘ ਮੇਰਾ ਨਾਂ ਜੀ, ਪਿੰਡ ਰਾਮਪੁਰ ਗੌਰਾ।
ਸੋ ਜੀ ਗੁਰਨਿਸ਼ਾਨ ਸਿੰਘ, ਪਿੰਡ ਰਾਮਪੁਰ ਗੌਰਾ, ਤਹਿਸੀਲ ਸੁਲਤਾਨਪੁਰ ਲੋਧੀ ਤੇ ਜ਼ਿਲ੍ਹਾ ਕਪੂਰਥਲਾ। ਤੇ ਇਹ ਤੁਹਾਡੇ ਫਾਦਰ ਸਾਹਿਬ ਨੇ? ਤੁਹਾਡਾ ਸ਼ੁਭ ਨਾਮ ਬਜ਼ੁਰਗੋ?
ਬਖਤੌਰ ਸਿੰਘ ਹੈ ਜੀ। ਹਾਂਜੀ।
ਅੱਛਾ, ਬਖਤੌਰ ਸਿੰਘ ਜੀ, ਰਾਮਪੁਰ ਗੌਰੇ ਚ ਕਿੰਨੇ ਸਾਲ ਹੋ ਗਏ ਰਹਿੰਦਿਆਂ ਨੂੰ?
ਇੱਥੇ ਤਕਰੀਬਨ ਜੀ ਮੇਰੀ ਚੌਂਹਠ ਸਾਲ ਦੀ ਉਮਰ ਹੋ ਗਈ ਹੈ ਜੀ।
ਜੀ।
ਅਸੀਂ ਪੰਜਵੀਂ 'ਚ ਪੜ੍ਹਦਾ ਹਾਂ ਜਦੋਂ ਮੈਨੂੰ ਪਿੰਡੋਂ ਬਜ਼ੁਰਗ ਲਿਆਏ ਆ, ਤੇ ਉਦੋਂ ਪਹਿਲੋਂ ਬਜ਼ੁਰਗ ਇੱਥੇ ਦਸ ਸਾਲ ਪੰਦਰਾਂ ਸਾਲ ਪਹਿਲੋਂ ਵੱਸਦੇ ਸੀ ਬਜ਼ੁਰਗ ਇੱਥੇ।
ਠੀਕ ਹੈ ਜੀ।
ਤੇ ਮੁੜ ਕੇ ਮੈਨੂੰ ਬਜ਼ੁਰਗ ਇੱਥੇ ਲਿਆਏ ਆ, ਫਿਰ ਸਾਰੀ ਜ਼ਿੰਦਗੀ ਮੇਰੇ ਬੱਚੇ ਵੀ ਇੱਥੇ ਹੋਏ ਆ, ਸ਼ਾਦੀਆਂ ਵੀ ਇੱਥੇ ਕੀਤੀਆਂ ਬੱਚਿਆਂ ਦੀਆਂ, ਸਾਰਾ ਕੁਛ ਮਤਲਬ ਉਸੇ ਘਰ ਦੇ ਵਿੱਚ ਕੀਤਾ ਜਿਹੜਾ ਅੱਜ ਮੇਰਾ ਘਰ ਮਤਲਬ ਢਹਿ ਗਿਆ ਹੈ।
ਜੀ।
ਹਾਂਜੀ।
ਅ ਇੱਕ ਮਹੀਨੇ ਪਹਿਲਾਂ ਤੱਕ ਤੁਸੀਂ ਉਸੇ ਘਰ 'ਚ ਰਹਿੰਦੇ ਸੀ ਬੜੇ ਆਰਾਮ ਨਾਲ?
ਉਸੇ ਘਰ ਦੇ ਵਿੱਚ ਰਹਿ ਰਹੇ ਹਾਂ ਜੀ। ਕੋਈ ਸਾਨੂੰ ਕੋਈ ਪਤਾ ਹੀ ਨਹੀਂ ਵੀ ਸਾਡੇ ਨਾਲ ਮਤਲਬ ਆਹ ਕਹਾਣੀ ਵਰਤ ਜੂਗੀ। ਇਸ ਚੀਜ਼ ਦਾ ਮਤਲਬ ਭੋਰਾ ਵੀ ਦਿਲ ਦਿਮਾਗ ਤੇ ਹੈ ਹੀ ਨਹੀਂ, ਅਸਰ ਹੀ ਨਹੀਂ ਵੀ ਸਾਡੇ ਨਾਲ ਆਹ ਕੰਮ ਬਣ ਜੂਗਾ।
ਇਸ ਵੇਲੇ ਉਸ ਘਰ ਦੇ ਕਿੰਨੇ ਕਮਰੇ ਬਚੇ ਆ ਜਿਸ ਥਾਂ ਦੇ ਉੱਤੇ ਤੁਹਾਡਾ ਘਰ ਸੀ? ਹੜ੍ਹ ਦਾ ਪਾਣੀ ਆਉਣ ਤੋਂ ਬਾਅਦ ਕੀ ਹਾਲਾਤ ਆ ਉਹਦੇ?
ਉੱਥੇ ਸਰ ਜੀ ਵਾਂਝ ਨਹੀਂ ਲੱਗਣ ਡਿਆ ਹੁਣ ਇਸ ਵਕਤ, ਵਾਂਝ ਨਹੀਂ ਲੱਗਣ ਡਿਆ ਉੱਥੇ, ਵਾਂਝ ਵੀ ਨਹੀਂ ਲੱਗਣ ਡਿਆ। ਮਤਲਬ ਘਰ ਦੇ ਕਮਰੇ ਛੱਡ ਕੇ ਉੱਥੇ ਕੁਛ ਵੀ ਨਹੀਂ ਬਚਿਆ ਜੀ। ਸਾਡੇ ਜਿੰਨੇ ਰੁੱਖ ਸੀ, ਰੁੱਖ ਵੀ ਵੱਡੀਆਂ ਵੱਡੀਆਂ ਟਾਹਲੀਆਂ ਸੀ, ਜੋ ਰੁੱਖ ਦਰਖਤ ਉਹ ਵੀ ਪੁੱਟੇ ਗਏ। ਘਰ ਤੇ ਪੁੱਟਣਾ ਹੀ ਪੁੱਟਣਾ, ਉਹ ਪੁੱਟ ਕੇ ਲੈ ਗਿਆ। ਹੋਰ ਸਮਾਨ ਜਿਹੜਾ ਸੀ ਸਾਡਾ, ਮਤਲਬ ਇੰਜਣ, ਟੋਕਾ, ਮਤਲਬ ਹੱਲਾਂ ਤੇ ਸੁਹਾਗੇ, ਇਹ ਵੀ ਸਾਰਾ ਕੁਛ ਸਾਡੇ ਤੋਂ ਛੱਤਾਂ ਵਾਲੇ ਪੱਖੇ ਵੀ ਨਹੀਂ ਖੁੱਲੇ ਜੀ। ਮਤਲਬ ਉਹਦੇ ਵਿੱਚੋਂ ਛੱਤਾਂ ਵਾਲੇ ਪੱਖੇ ਵੀ ਨਹੀਂ ਨਿਕਲੇ, ਕੁਛ ਨਹੀਂ ਬਚਿਆ।
ਕੁਛ ਨਹੀਂ ਬਚਿਆ,
ਇਹੋ ਮੰਜੇ ਮੁੰਜੇ ਜਿਹੜੇ ਛੋਟੇ ਮੋਟਾ ਜਿਹਾ ਸਮਾਨ ਜਿੰਨਾ ਕੁ ਧੋਇਆ ਗਿਆ, ਮੇਰੇ ਭਰਾਵਾਂ ਨੇ ਮਦਦ ਕੀਤੀ ਆ, ਗੁਰਮੀਤ ਸਿੰਘ ਨੇ, ਇਹਨਾਂ ਨੇ, ਬਾਬਿਆਂ ਨੇ, ਪਰਮਜੀਤ ਵੀਰ ਨੇ ਤੇ ਹੋਰ ਵੀਰਾਂ ਅਗਨਬੋਟਾਂ ਨੇ, ਮਤਲਬ ਇਹਨਾਂ ਨੇ ਸਾਰਿਆਂ ਮਦਦ ਮੇਰੀ ਬਥੇਰੀ ਕੀਤੀ ਆ।
ਹਾਂ ਜੀ, ਜੀ ਜੀ। ਪਰ ਪਾਣੀ ਅੱਗੇ ਵਾਹ ਕੋਈ ਨਹੀਂ ਸੀ
ਪਰ ਪਾਣੀ ਅੱਗੇ ਜ਼ੋਰ ਨਹੀਂ, ਛੱਲ ਜ਼ਿਆਦਾ ਪੈਂਦੀ ਸੀ, ਗਾੜੀ ਚੜ੍ਹਨ ਦਾ ਕੋਈ ਉਧਰ ਸਾਧਨ ਨਹੀਂ ਬਣਦਾ। ਜਿਹਨੂੰ ਆਖ ਭੈਣ ਭਰਾ ਨੂੰ ਆਖਿਆ ਛੱਲ ਨਾਲ ਨਹੀਂ ਗਾੜੀ ਜਾਇਆ ਨਹੀਂ ਜਾਂਦਾ ਉੱਥੇ, ਛੱਲ ਹੀ ਜ਼ਿਆਦਾ ਪੈਂਦੀ ਸੀ।
ਜੀ, ਸਾਰਾ ਘਰ ਢਹਿ ਗਿਆ ਜੀ, ਕੋਈ ਕਮਰਾ ਨਹੀਂ ਬਚਿਆ।
ਸਰ ਬਿਲਕੁਲ ਜੀ, ਕੁਛ ਨਹੀਂ ਉੱਥੇ ਬਚਿਆ। ਉੱਥੇ ਪਤਾ ਨਹੀਂ ਲੱਗਦਾ ਵੀ ਇੱਥੇ ਘਰ ਹੈਗਾ ਸੀ ਕਿ ਨਹੀਂ ਹੈਗਾ ਜੀ।
ਹੁਣ ਇਸ ਲਈ ਕਿੱਥੇ ਬੈਠੇ ਹੋ ਜੇ ਘਰ ਢਹਿ ਗਿਆ ਤਾਂ?
ਇਹ ਵੇਲੇ ਕੁਛ ਤੇ ਸਰੂਵਲ ਬੈਠੇ ਆ ਬਾਬਾ ਜੀ ਦੇ ਘਰ, ਸੇਵਕ ਦੇ ਘਰ, ਬਾਬੇ ਸਰਹਾਲੀ ਸਾਹਿਬ ਵਾਲਿਆਂ ਦੇ ਸੇਵਕਾ ਬਾਬਾ ਬਾਬਰ ਸਿੰਘ, ਉਹਨੇ ਸਾਨੂੰ ਜਗ੍ਹਾ ਦਿੱਤੀ ਉੱਥੇ ਮਾਲ ਡੰਗਰ ਰੱਖਣ ਨੂੰ, ਘਰ ਦਿੱਤਾ ਏ।
ਜੀ, ਜੀ, ਜੀ।
ਕੁਛ ਉੱਥੇ ਬੈਠੇ ਆ, ਕੁਛ ਇਹ ਮੇਰਾ ਵੱਡਾ ਲੜਕਾ ਜੋ ਇਹ ਬੱਚਾ ਮੇਰਾ, ਇਹ ਇੱਥੇ ਸਰਪੰਚਾਂ ਦੇ ਬੈਠੇ। ਸਾਡੀਆਂ ਵੋਟਾਂ ਪਹਿਲੋਂ ਇਕੱਠੀਆਂ ਸੀ ਪਿੱਛੋਂ ਇਹਨਾਂ ਤੋਂ, ਤੇ ਉਹਨਾਂ ਤੋਂ ਪੁਰਾਣਾ ਘਰ ਲੈ ਕੇ ਉਹ ਨਵੇਂ ਘਰ ਦੇ ਵਿੱਚ, ਅਸੀਂ ਪੁਰਾਣੇ ਘਰ ਜਿਹੜਾ ਮਤਲਬ ਉਹਨਾਂ ਦਾ, ਅਸੀਂ ਉਹਦੇ ਵਿੱਚ ਗੁਜ਼ਾਰਾ ਇਹ ਕਰ ਰਿਹਾ ਜੀ।
ਜੀ।
ਹਾਂਜੀ।
ਅੱਛਾ, ਮੈਂ ਤੁਹਾਡੇ ਕੋਲ ਦੁਬਾਰਾ ਆਉਣਾ। ਅੱਛਾ ਭਾਜੀ, ਕਿੰਨੇ ਕੁ ਵਜੇ ਪਾਣੀ ਆਇਆ ਤੁਹਾਡੇ ਪਿੰਡ ਦੇ ਵਿੱਚ, ਕਿਹੜੀ ਤਰੀਕ ਨੂੰ ਪਾਣੀ ਆਇਆ? ਤੁਸੀਂ ਉਸ ਵੇਲੇ ਘਰੇ ਹੀ ਸੀ, ਨਿੱਕੇ ਨਿਆਣੇ, ਮਾਲ ਡੰਗਰ, ਕੀ ਬਣਿਆ?
ਵੇਖੋ ਵੀਰ ਜੀ, ਗਿਆਰਾਂ ਅਗਸਤ ਨੂੰ ਜਿਹੜਾ ਉਹ ਬੰਨ ਸਾਡਾ ਭੈਣੀ ਕਾਦਰ ਦੇ ਵਿੱਚੋਂ, ਬਹਾਦਰ ਦੇ ਵਿੱਚੋਂ ਜਿਹੜਾ ਡੈਮੇਜ ਹੋਇਆ ਸੀ, ਉਸ ਟਾਈਮ ਘਰੇ ਸੀ ਤੇ ਮੇਰੇ ਮਿਸਿਸ ਦੀ ਡਿਲੀਵਰੀ ਹੋਣ ਵਾਲੀ ਸੀ ਉਦੋਂ, ਤੇ ਅਸੀਂ ਸਕੈਨਿੰਗ ਵਗੈਰਾ ਕਰਾਉਣ ਲਈ ਜਾਣਾ ਸੀ ਤੇ ਸਕੈਨਿੰਗ ਕਰਾਉਣ ਲਈ ਚਲੇ ਗਏ ਅਸੀਂ।
ਠੀਕ ਹੈ ਜੀ।
ਜਦੋਂ ਵਾਪਸ ਆਏ ਤੇ ਵਾਪਸ ਆਉਂਦਿਆਂ ਨੂੰ ਜਿਹੜਾ ਪਾਣੀ ਭਰਿਆ ਪਿਆ ਸੀ। ਤੇ ਉਸ ਤੋਂ ਬਾਅਦ ਤਕਰੀਬਨ ਆਪਣੇ ਕੋਈ ਪੰਦਰਾਂ ਸੋਲਾਂ ਤਰੀਕ ਦੇ ਲਗਭਗ ਜਿਹੜਾ ਆਪਣੇ ਆਲੇ ਸਾਡੇ ਰਾਮਪੁਰ ਗੌਰੇ ਦੇ ਵਿੱਚ ਬੰਨ ਸੀ, ਉਹ ਢਹਿ ਲਾ- ਢਾਹ ਲੱਗ ਕੇ ਡਿੱਗ ਗਿਆ ਵਿੱਚ।
ਜੀ।
ਢਾਹ ਲੱਗ ਕੇ ਡਿੱਗਣ ਤੋਂ ਬਾਅਦ ਉੱਥੋਂ ਜਿਹੜਾ ਪਾਣੀ ਉਛਲਦਾ ਆ, ਦੋ ਦਿਨ ਤਿੰਨ ਦਿਨ ਤਾਂ ਨੋਰਮਲ ਵਗਦਾ ਆ, ਜਿਵੇਂ ਜਿਵੇਂ ਪਾਣੀ ਵਗ ਵੱਧਦਾ ਆ ਉਵੇਂ ਉਵੇਂ ਉਹ ਘਰਾਂ ਨੂੰ ਖਾਰਾ ਖਾ ਖੋਰ ਲਾਉਣੀ ਸ਼ੁਰੂ ਕਰ ਦਿੰਦਾ, ਘਰਾਂ ਨੂੰ ਰੋੜਨਾ ਸ਼ੁਰੂ ਕਰ ਦਿੰਦਾ ਤੇ ਅੱਗੇ ਜਿਹੜਾ ਉਹ ਘਰ ਸਾਰੇ ਰੋੜ ਕੇ ਨਾਲ ਲੈ ਗਿਆ ਜੀ।
ਅ, ਬੱਚੇ ਜਿਹੜੇ ਆ ਉਹਨਾਂ ਨੂੰ ਫਿਰ ਤੁਸੀਂ ਪਹਿਲਾਂ ਹੀ ਸ਼ਿਫਟ ਕਰਤਾ ਸੀ ਹੋਰ ਪਾਸੇ?
ਹਾਂਜੀ, ਬੱਚਿਆਂ ਨੂੰ ਪਹਿਲਾਂ ਸ਼ਿਫਟ ਕਰਤਾ ਸੀ, ਮੇਰੀ ਬੇਟੀ ਇੱਕ ਸੱਤ ਸਾਲ ਦੀ ਜੀ ਔਰ ਬਾਕੀ ਪਰਿਵਾਰ ਦੇ ਮੈਂਬਰ।
ਜੀ।
ਅਸੀਂ ਤਾਂ ਦੁਬਾਰਾ ਅ, ਜਿਸ ਦਿਨ ਸਮਾਨ ਕੱਢਣਾ ਸੀ ਉਸ ਦਿਨ ਗਏ, ਉਸ ਦਿਨ ਜਾ ਕੇ ਦੇਖਿਆ ਤੇ ਘਰ ਆਪਣਾ ਢਹਿੰਦਾ ਪਿਆ ਸੀ ਬਿਲਕੁਲ। ਵੇਖ ਕੇ ਤਾਂ ਜਿਹੜੀਆਂ ਸਾਡੇ ਰੋਂਦਿਆਂ ਦੀਆਂ ਵੀਡੀਓ ਵੀ ਉਸ ਦਿਨ ਦੀਆਂ ਆਈਆਂ, ਉਹ ਉਸ ਦਿਨ ਦੀਆਂ ਵਾ, ਤਕਰੀਬਨ ਉਨੱਤੀ ਤਰੀਕ ਦੀਆਂ ਜੀ, ਉਨੱਤੀ ਅਗਸਤ ਦੀਆਂ।
ਘਰ ਕਿੰਨੇ ਸਾਲ ਹੋ ਗਏ ਸੀ ਬਣਾਏ ਨੂੰ ਜੀ, ਕਿ ਤੁਹਾਡੇ ਸੁਰਤ ਤੋਂ ਪਹਿਲਾਂ ਦਾ ਬਣਿਆ?
ਅ, ਘਰ ਅਸੀਂ ਮਤਲਬ ਦੋ ਮਕਾਨ ਪਹਿਲਾਂ ਪਾਏ ਸੀ ਦੋ ਹਜ਼ਾਰ ਤੇਰਾਂ ਦੇ ਵਿੱਚ, ਔਰ ਬਾਕੀ ਮਕਾਨ ਅਸੀਂ ਜਿੱਦਾਂ ਬਾਥਰੂਮ ਹੋ ਗਏ ਜਾਂ ਦੂਜੇ ਕਮਰੇ ਚਾਰ ਪੰਜ ਬਣਾਏ ਸੀ, ਉਹ ਅਸੀਂ ਦੋ ਹਜ਼ਾਰ ਸਤਾਰਾਂ ਦੇ ਵਿੱਚ ਬਣਾਏ ਸੀ ਔਰ ਸਤਾਰਾਂ ਦੇ ਵਿੱਚ ਹੀ ਮੇਰੀ ਮੈਰਿਜ ਹੋਈ ਹੈ।
ਜੀ।
ਹਾਂਜੀ,
ਕਿੰਨੇ ਜੀ ਹੋ ਘਰ ਦੇ ਤੁਹਾਡੇ, ਬਜ਼ੁਰਗਾਂ ਦੇ ਕਿੰਨੇ ਬੱਚੇ ਨੇ ਤੁਹਾਡੇ ਭੈਣ ਭਰਾ?
ਅਸੀਂ ਜੀ ਤਿੰਨ ਚਾਰ ਭੈਣ ਭਰਾ ਵਾਂ, ਸਿਸਟਰ ਮੈਰਿਡ ਆ ਤੇ ਦੋ ਬ੍ਰਦਰ ਅਸੀਂ ਮੈਰਿਡ ਆ ਤੇ ਇੱਕ ਰਹਿੰਦਾ ਵਿਆਹੁਣ ਵਾਲਾ, ਤੇ ਇਹ ਦੋ ਮੇਰੇ ਬੇਟੀਆਂ, ਇੱਕ ਭਰਾ ਦੇ ਦੋ ਬੱਚੇ ਆ।
ਜੀ। ਜੀ। ਘਰ ਬਾਕੀਆਂ ਦੇ ਹੈਗੇ, ਤੁਹਾਡਾ ਢਿੱਠਾ
ਨਹੀਂ, ਬਾਕੀਆਂ ਦੇ ਕਿਸੇ ਦੇ ਵੀ ਨਹੀਂ ਹੈਗਾ ਘਰ, ਤਕਰੀਬਨ ਆਪਣਾ ਵੀ ਘਰ ਢਹਿ ਗਿਆ ਜੀ, ਔਰ ਲਾਗੇ ਲਾਗੇ ਸਾਡੇ ਤਕਰੀਬਨ ਹੋਰ ਜਿਹੜੇ ਛੇ ਤੋਂ ਸੱਤ ਘਰ ਹੋਰ ਢੱਠੇ ਆ ਜੀ ਪਿੰਡ ਦੇ ਵਿੱਚ।
ਜੀ। ਤੁਹਾਡੇ ਪਿੰਡ ਦੇ ਵਿੱਚ ਹੀ?
ਸਾਡੇ ਰਾਮਪੁਰ ਗੌਰੇ ਦੇ ਵਿੱਚ ਜਿਸ ਤਰ੍ਹਾਂ ਬਲਜੀਤ ਸਿੰਘ, ਬਲਵਿੰਦਰ ਸਿੰਘ, ਸਾਨੂੰ ਪਸ਼ਾਵਰ ਸਿੰਘ, ਉਹਨਾਂ ਦਾ ਘਰ ਢੱਠਾ ਜੀ।
ਜੀ।
ਇੱਕ ਕਾਲੂ ਮੁੰਡਾ ਮਜ਼੍ਹਬੀ ਸਿੱਖ ਤਾਲੁਕ ਨਾਲ, ਮਤਲਬ ਮਜ਼੍ਹਬੀ ਸਿੱਖ ਜਾਤੀ ਨਾਲ ਤਾਲੁਕ ਰੱਖਦਾ, ਉਹਦਾ ਢੱਠਾ।
ਹਾਂਜੀ ਜੀ।
ਇੱਕ ਮਹਿਰੇ ਸਿੰਘ ਆ ਜੀ, ਬਲਦੇਵ ਸਿੰਘ, ਉਹਦੇ ਬੱਚੇ ਆ ਦੋ, ਬਲਦੇਵ ਸਿੰਘ ਆਪ ਹੈ ਨੀਗਾ, ਮੇਜਰ ਸਿੰਘ ਆ, ਪ੍ਰਗਟ ਸਿੰਘ, ਉਹਨਾਂ ਦਾ ਵੀ ਘਰ ਢੱਠਾ ਜੀ।
ਪਿੰਡ ਦੇ ਵਿੱਚ ਹੀ ਇੰਨਾ ਨੁਕਸਾਨ ਹੋ ਗਿਆ।
ਪਿੰਡ ਦੇ ਵਿੱਚ ਹੀ ਇੰਨਾ ਨੁਕਸਾਨ ਹੋਇਆ ਜੀ, ਪਿੰਡ ਰਾਮਪੁਰ ਗੌਰੇ ਦੇ ਵਿੱਚ।
ਮਾਲ ਡੰਗਰ ਬਚ ਗਿਆ ਸਾਰਿਆਂ ਦਾ?
ਮਾਲ ਡੰਗਰ ਬਚ ਗਿਆ ਜੀ, ਕਈਆਂ ਦੇ ਪਸ਼ੂ ਵੀ ਮਰੇ ਆ, ਰੁੜੇ ਆ, ਕਈਆਂ ਦੇ ਬਚ ਗਏ ਆ ਜੀ।
ਤੇ ਦਾਣਾ ਫੱਕਾ, ਸਿਲੰਡਰ, ਚੁੱਲ੍ਹਾ ਚੌਂਕਾ, ਭਾਂਡਾ ਟੀਂਡਾ, ਬਿਸਤਰੇ, ਪਲੰਗ, ਉਹ ਉਹਨਾਂ ਦਾ ਕੀ ਬਣਿਆ?
ਵੇਖੋ ਜੀ, ਪਲੰਗ ਜਿਹੜੇ ਭਾਂਡੇ ਟਿੰਡੇ ਸੀ ਕੁਛ ਅਸੀਂ ਕੱਢ ਲਏ ਆ, ਕੁਛ ਸਾਡੇ ਰਹਿ ਗਏ ਸੀ। ਤੁਹਾਨੂੰ ਪਤਾ ਜਿਹੜਾ ਮੌਕੇ ਦੇ ਮੌਕੇ ਸਮਾਨ ਟਰੈਕਟਰ ਟਰਾਲੀਆਂ ਤੇ ਨਹੀਂ ਨਿਕਲਦਾ, ਤੇ ਆਪਾਂ ਕਿਸ਼ਤੀਆਂ ਤੇ ਸਮਾਨ ਉੱਥੋਂ ਕੱਢਿਆ ਵਾ।
ਜੀ।
ਕੁਛ ਸਮਾਨ ਸਾਡਾ ਰਹਿ ਗਿਆ, ਜਿਸ ਤਰ੍ਹਾਂ ਇੰਜਣ, ਟੋਕਾ ਹੋ ਗਿਆ, ਹਲਾਂ ਸੁਹਾਗਾ, ਫਾਦਰ ਸਾਹਿਬ ਨੇ ਤੁਹਾਨੂੰ ਦੱਸਿਆ, ਇਹ ਚੀਜ਼ਾਂ ਵਿੱਚ ਰੁੜ ਗਈਆਂ। ਤੇ ਬਾਕੀ ਕਮਰਿਆਂ ਦੇ ਵਿੱਚ ਜ਼ਰੂਰੀ ਵਸਤੂਆਂ ਕੁਛ ਰੱਖ ਆਏ ਵੀ, ਜਿੱਦਾਂ ਹੁਣ ਆਪਾਂ ਅੱਜ ਕੱਢ ਲਿਆਂਦਾ, ਸ਼ਾਮ ਹਨੇਰਾ ਪੈ ਗਿਆ ਕਿ ਰਾਤ ਨੂੰ ਕਿਸੇ ਦਾ ਨੁਕਸਾਨ ਨਾ ਕੋਈ ਹੋਵੇ, ਸਵੇਰੇ ਜਾ ਕੇ ਕੱਢ ਲਾਂਗੇ। ਸਵੇਰੇ ਜਾ ਕੇ ਦੇਖਿਆ ਤੇ ਜਿਹੜੇ ਕਮਰੇ ਸਾਡੇ ਬਾਕੀ ਬਚੇ ਉਹ ਵੀ ਰੁੜ ਗਏ ਸੀ, ਜਿਹੜਾ ਸਮਾਨ ਸੀ ਵਿੱਚ ਉਹ ਵੀ ਰੁੜ ਗਿਆ।
ਅੱਛਾ, ਕਾਰੋਬਾਰ ਕੰਮ ਕਾਰ ਕੀ ਕਰਦੇ ਸੀ ਹੜ੍ਹ ਆਉਣ ਤੋਂ ਪਹਿਲਾਂ ਤੁਸੀਂ?
ਕੰਮ ਕਾਰ ਵੀਰੇ ਖੇਤੀਬਾੜੀ ਦਾ ਸੀ ਆਪਣਾ, ਔਰ ਨਾਲ ਪਸ਼ੂ ਰੱਖੇ ਹੋਏ ਸੀ ਆਪਾਂ, ਦੁੱਧ ਪਾਉਂਦੇ ਸੀ ਨਾਲ।
ਜੀ। ਦੁੱਧ ਪਾਉਂਦੇ ਸੀ?
ਕੋਈ ਤੀਹ ਬੱਤੀ ਟਰਾਲੀਆਂ ਤੂੜੀ ਦੀਆਂ ਬਣਾਈਆਂ, ਉਹ ਵੀ ਰੁੜ ਗਈਆਂ ਵਿੱਚ। ਸ਼ੈੱਡ should ਬਣਾਇਆ ਸੀ, ਉਹ ਵੀ ਰੁੜ ਗਿਆ ਸਾਰਾ।
ਜੀ।
ਔਰ ਬਸ ਇਹੀ ਕੰਮ ਸੀ ਆਪਣਾ।
ਅੱਛਾ, ਤੇ ਹੁਣ ਫਸਲਬਾੜੀ ਬਚ ਗਈ?
ਨਹੀਂ, ਪੱਠੇ ਤੂੜੀ ਕੁਛ ਨਹੀਂ ਬਚਿਆ ਜੀ, ਬਿਲਕੁਲ ਸਾਰਾ ਕੁਛ ਸਾਫ਼ ਹੀ ਹੋ ਗਿਆ ਉੱਥੋਂ, ਤੂੜੀ ਵੀ ਰੁੜ ਗਈ, ਜ ਜ਼ਮੀਨ ਦਾ ਵੀ ਨੁਕਸਾਨ ਹੋ ਗਿਆ, ਜਿਹੜਾ ਆਪਣਾ ਬੋਰ ਸੀ ਸਮਰਸੀਬਲ ਬੋਰ ਘਰ ਵਾਲਾ, ਉਹ ਵੀ ਰੁੜ ਗਿਆ।
ਪੱਠੇ, ਤੂੜੀ? ਸਾਫ਼ ਹੋ ਗਿਆ ਜੀ। ਜੀ
ਔਰ ਜਿਹੜਾ ਟਰਾਂਸਫਾਰਮ ਲੱਗਾ ਹੋਇਆ ਸੀ ਉੱਥੇ, ਉਹ ਵੀ ਰੁੜ ਗਿਆ।
ਜੀ।
ਜਿਹੜਾ ਘਰ, ਤੂੜੀ ਸਾਰੀ ਰੁੜ ਗਈ ਹੈ ਜੀ।
ਤੂੜੀ ਸਾਰੀ ਰੁੜ ਗਈ? ਬੱਤੀ ਦੀਆਂ ਬੱਤੀ ਟਰਾਲੀਆਂ?
ਹਾਂਜੀ ਹਾਂਜੀ, ਸਾਰੀ ਦੀ ਸਾਰੀ ਰੁੜ ਗਈ।
ਤਾਂ ਹੁਣ ਪਸ਼ੂਆਂ ਨੂੰ ਫਿਰ ਪੱਠੇ ਪੁੱਠੇ ਕਿੱਥੋਂ ਚੱਲਦੇ ਆ ਜੀ?
ਪਸ਼ੂਆਂ ਦੇ ਵਿੱਚ ਜੋ ਸੰਸਥਾਵਾਂ ਲੈ ਕੇ ਆਉਂਦੀਆਂ, ਟਰਾਲੀਆਂ ਦੋ ਲੁਹਾਈਆਂ ਸੀ ਬਾਬਿਆਂ ਨੂੰ ਕਹਿ ਕੇ, ਜਿੱਥੇ ਆਪਾਂ ਪਸ਼ੂ ਖੜੇ ਹੋਏ ਆ ਉੱਥੇ ਲੁਹਾਇਆ ਸੀ।
ਜੀ। ਹਾਂਜੀ
ਕੁਛ ਚਾਰ ਜਿਹੜਾ ਸੰਸਥਾਵਾਂ ਸਾਡੇ ਲੈ ਕੇ ਆਉਂਦੀਆਂ, ਜਾਂ ਵੀਰ ਜਿਹੜੇ ਸਾਡੇ Punjab ਤੋਂ ਕਾਫੀ ਦਰਦ ਰੱਖਦੇ ਸਾਡੇ ਨਾਲ, ਸਾਰੇ Punjab ਤੋਂ, ਹਰਿਆਣੇ ਤੋਂ, ਯੂਪੀ ਤੋਂ ਪਹੁੰਚ ਰਹੇ ਸਾਡੇ ਕੋਲੇ।
ਜੀ,
ਉਹ ਸਾਡੇ ਇੱਥੇ ਕਮੇਟੀ ਬਣੀ ਹੋਈ ਆ, ਉਹ ਜਿਸ ਤਰ੍ਹਾਂ ਮੰਨ ਲਓ ਪਰਿਵਾਰਾਂ ਦੇ ਪ੍ਰਤੀ ਵੰਡ ਹੁੰਦੀ ਆ, ਵੰਡ ਕਰਕੇ ਦਿੰਦੇ ਆ, ਤੇ ਉਹ ਆਪਾਂ ਪਾ ਕੇ ਗੁਜ਼ਾਰਾ ਕਰਦੇ ਪਏ।
ਜੀ।
ਹਾਂਜੀ।
ਤੇ ਝੋਨਾ ਬਚ ਗਿਆ, ਫਸਲ ਬਚ ਗਈ ਕਿ ਉਹ ਵੀ ਆ ਗਈ?
ਨਹੀਂ ਜੀ, ਉਹ ਵੀ ਮਾਰੀ ਗਈ ਜੀ। ਫਸਲ ਤਾਂ ਤਕਰੀਬਨ ਸਾਰੇ ਟੋਟਲੀ ਸਾਡਾ ਜਿੰਨਾ ਏਰੀਆ ਨਾ, ਟੋਟਲ ਜਿੰਨਾ ਏਰੀਆ ਸਾਡਾ ਸੋਲਾਂ ਪਿੰਡਾਂ ਦਾ, ਇੱਥੇ ਸਾਰੇ ਤਬਾਹ ਹੀ ਹੋ ਗਈ ਹੈ।
ਜੀ,
ਔਰ ਆਪਣੇ ਤਾਂ ਨਾਲ ਉੱਥੇ ਘਰਾਂ ਦਾ ਵੀ ਨੁਕਸਾਨ ਹੋ ਗਿਆ।
ਬਿਲਕੁਲ ਠੀਕ ਹੈ ਜੀ।
ਹਾਂਜੀ, ਫਸਲ ਤਾਂ ਸੌ ਪਰਸੈਂਟ ਸਾਡੇ ਨੁਕਸਾਨ ਹੋਇਆ ਜੀ, ਬਿਲਕੁਲ ਕਿਸੇ ਦੀ ਕੋਈ ਫਸਲ ਨਹੀਂ ਬਚੀ ਇੱਥੇ।
ਮੈਂ ਫਿਰ ਬੇਨਤੀ ਕਰਦੇ ਹਾਂ ਕਿ ਮਹੀਨਾ ਹੋ ਗਿਆ ਪੂਰਾ ਇਸ ਇਲਾਕੇ ਦੇ ਵਿੱਚ ਪਾਣੀ ਆਏ ਨੂੰ, ਸੋਲਾਂ ਪਿੰਡ ਨੇ, ਬੰਨਾਂ ਦੇ ਵਿਚਾਲੇ ਨੇ, ਤੇ ਬੰਨਾਂ ਦੇ ਵਿਚਾਲੇ ਪਾਣੀ ਆ ਗਿਆ, ਪਾਣੀ ਨਿਕਲਦਾ ਨਹੀਂ ਅਜੇ। ਤੇ ਜਦੋਂ ਪਰਿਵਾਰ ਦਾ ਘਰ ਢਹਿ ਗਿਆ, ਫਸਲ ਤਬਾਹ ਹੋ ਗਈ, ਤੂੜੀ ਰੁੜ ਗਈ, ਪਲੰਗ ਪਲੰਗ ਅੱਧੇ ਪਚੱਧੇ ਚੱਕ ਹੋਏ ਕੋ ਰਹਿ ਗਿਆ, ਨਿਆਣੇ ਨਿੱਕੇ ਕਿਤੇ ਬੈਠੇ ਆ, ਮਾਲ ਡੰਗਰ ਨੂੰ ਕਿਵੇਂ ਸਾਂਭਦੇ ਹੋਣਗੇ। ਸੰਸਥਾਵਾਂ ਦਾ ਅਸੀਂ ਧੰਨਵਾਦ ਕਰਦੇ ਹਾਂ ਕਿ ਤੁਸੀਂ ਪਸ਼ੂ ਪਾ ਭੁੱਖਾ ਨਹੀਂ ਰਹਿਣ ਦਿੱਤਾ, ਪਰ ਫਿਰ ਵੀ ਇਹ ਨੁਕਸਾਨ ਵੱਡਾ ਹੈ। ਇਹ ਦੇਖਣ ਨੂੰ ਹੋ ਸਕਦਾ ਕੋਈ ਬੰਦਾ ਕਹੇ ਅੱਛਾ ਉੱਥੇ ਹੜ੍ਹ ਆਇਆ ਸੀ। ਹੁਣ ਵੀ ਅਸੀਂ ਅਠਾਸੀ ਦੀ ਗੱਲ ਕਰਦੇ ਹਾਂ, ਦੋ ਹਜ਼ਾਰ ਤਿੰਨ ਦੀ ਗੱਲ ਕਰਦੇ ਹਾਂ, ਦੋ ਹਜ਼ਾਰ ਤੇਈ, ਸਾਡੇ ਲਈ ਉਹ ਸਾਲ ਨੇ, ਸਾਡੇ ਲਈ ਉਹ ਸੰਨ ਆ। ਹੋ ਸਕਦਾ ਕਿ ਮੇਰੇ ਵਰਗੇ ਪੱਤਰਕਾਰ ਦੇ ਲਈ ਉਹ ਇੱਕ ਅੰਕੜਾ ਹੋਵੇ, ਪਰ ਜਿਨ੍ਹਾਂ ਦਾ ਘਰ ਢਿੱਠਾ, ਜਿਨ੍ਹਾਂ ਦੀਆਂ ਫਸਲਾਂ ਰੁੜੀਆਂ, ਜਿਨ੍ਹਾਂ ਦੇ ਬੱਚਿਆਂ ਨੂੰ ਆਪਦੇ ਘਰ ਛੱਡ ਕੇ ਜਿੱਥੇ ਉਹ ਖੇਡਦੇ ਮੱਲਦੇ ਸੀ, ਜਿੱਥੇ ਉਹਨਾਂ ਦੀਆਂ ਯਾਦਾਂ ਸੀ, ਮੈਮਰੀਜ਼ ਸੀਗੀਆਂ, ਉਹ ਸਾਰਾ ਕੁਝ ਹੁਣ ਮਲੀਆਮੇਟ ਹੋ ਗਿਆ। ਉਸ ਚੀਜ਼ ਨੂੰ ਥੋੜ੍ਹਾ ਜਿਹਾ ਧਿਆਨ ਦੇ ਵਿੱਚ ਰੱਖ ਕੇ ਆਪਾਂ ਚੱਲਣਾ। ਕਈ ਵਾਰੀ ਅਸੀਂ ਸੁਸਰੀ ਵਾਂਗੂ ਸੌਂ ਜਾਂਦੇ ਹੁੰਦੇ ਪੰਦਰਾਂ ਵੀਹ ਦਿਨ ਬਾਅਦ। ਸਾਡੇ ਪੰਜਾਬੀਆਂ ਦੀ ਇੱਕ ਆਦਤ ਹੈ ਕਿ ਅਸੀਂ ਇੱਕ ਹੋਰ ਕੋਈ ਖਬਰ ਆ ਗਈ ਤਾਂ ਪਹਿਲਾ ਕੰਮ ਜਿਹੜਾ ਉਹ ਦੱਬਿਆ ਜਾਂਦਾ। ਸੋ ਇਸ ਇਲਾਕੇ ਦੇ ਵਿੱਚ ਕਾਫੀ ਜ਼ਿਆਦਾ ਜਿਹੜਾ ਉਹ ਨੁਕਸਾਨ ਹੋਇਆ। ਅਸੀਂ ਸੰਸਥਾਵਾਂ ਨੂੰ, ਜਿਹੜੇ ਕੋਈ ਕੰਮ ਕਰਨਾ ਚਾਹੁੰਦੇ ਕਲਾਕਾਰ ਹੈ, ਅਸੀਂ ਉਹਨਾਂ ਨੂੰ ਵੀ ਬੇਨਤੀ ਕਰਦੇ ਹਾਂ ਕਿ ਭਾਈ ਤੁਸੀਂ ਜਦੋਂ ਜਾਂਦੇ ਆ ਸਾਰੇ ਪਿੰਡ ਦਾ ਫੇਰਾ ਲਾਇਆ ਕਰੋ। ਤੁਸੀਂ ਬਹੁਤ ਚੰਗਾ ਕੰਮ ਕਰ ਰਹੇ ਹੋ, ਤੁਹਾਡੇ ਉੱਤੇ ਕੋਈ ਕਿਸੇ ਤਰ੍ਹਾਂ ਦਾ ਕਿੰਤੂ ਨਹੀਂ ਪਰੰਤੂ ਨਹੀਂ, ਪਰ ਤੁਸੀਂ ਸਾਰੇ ਪਿੰਡ ਦਾ ਗੇੜਾ ਲਾਓ। ਹੋ ਸਕਦਾ ਕਿ ਅਸੀਂ ਮੋਹਰਲੇ ਪਾਸਿਓਂ ਜੇ ਸਾਨੂੰ ਵਾਪਸੀ ਮਿਲ ਜਾਵੇ, ਪਿਛਲੇ ਪਾਸੇ ਕੋਈ ਪਤਾ ਨਹੀਂ ਕਿੰਨੇ ਕੁ ਤੰਗ ਪਰੇਸ਼ਾਨੀ ਵਾਲੀ ਹਾਲਤ ਦੇ ਵਿੱਚ ਹੋਵੇ। ਇਹਨਾਂ ਦੇ ਕੋਲੇ ਵੀ ਕਿਹੜਾ ਹੁਣ ਵੀਡੀਓਜ਼ ਬਣਾ ਕੇ ਰੱਖੀਆਂ ਹੁੰਦੀਆਂ ਕਿ ਭਾਈ ਬੱਤੀ ਟਰਾਲੀਆਂ ਸੀ ਜਾਂ ਇੱਥੇ ਝੋਨਾ ਕਿੱਡਾ ਕਿੱਡਾ ਸੀ। ਉਹ ਸਾਰੀਆਂ ਚੀਜ਼ਾਂ ਬਹੁਤ ਇੰਪੋਰਟੈਂਟ ਨੇ, ਬਹੁਤ ਮਹੱਤਵਪੂਰਨ ਨੇ। ਸਾਡਾ ਤੁਹਾਡਾ ਸਾਰਿਆਂ ਦਾ ਸਾਂਝਾ ਫਰਜ਼ ਬਣਦਾ ਹੈ ਅਸੀਂ ਇਹਨਾਂ ਦੀ ਜ਼ਿੰਦਗੀ ਲੀਹ ਦੇ ਉੱਤੇ ਲੈ ਕੇ ਆਉਣੀ ਹੈ। ਜਿਸ ਤਰੀਕੇ ਹੁਣ ਤੱਕ ਪਿਛਲੇ ਇੱਕ ਮਹੀਨੇ ਦੇ ਵਿੱਚ ਹਰ ਪੰਜਾਬੀ ਨੇ ਪੰਜਾਬੀ ਦੀ ਬਾਂਹ ਫੜੀ ਹੈ, ਐਨ ਆਰ ਆਈਜ਼ ਨੇ, ਐਨ ਜੀ ਓਜ਼ ਨੇ, ਆਪਾਂ ਤਿੰਨ ਚਾਰ ਪੰਜ ਮਹੀਨੇ ਇਹਨਾਂ ਦੇ ਨਾਲ ਚੱਲਣਾ। ਇਹਨਾਂ ਨੂੰ ਛੱਤਾਂ ਜਿਹੜੀਆਂ ਆਪਾਂ ਪਾ ਕੇ ਦੇਣੀਆਂ, ਚਾਹੇ ਥੋੜੀਆਂ ਪੈਣ ਚਾਹੇ ਬਹੁਤੀਆਂ ਪੈਣ। ਇਹਨਾਂ ਦਾ ਪਸ਼ੂ ਪਾ ਆਉਣ ਵਾਲੇ ਦੋ ਚਾਰ ਮਹੀਨੇ ਭੁੱਖਾ ਨਹੀਂ ਰਹਿਣਾ ਚਾਹੀਦਾ। ਜ਼ਮੀਨਾਂ ਦੇ ਉੱਤੇ ਰੇਤਾ ਹੀ ਰੇਤਾ ਹੋਣੀ ਹੈ, ਉਹਨੂੰ ਵਾਹੀਯੋਗ ਜਿਹੜਾ ਉਹ ਬਣਾਉਣਾ ਹੈ। ਇਹ ਸਾਡੀ ਸਾਰਿਆਂ ਦੀ ਸਾਂਝੇ ਤੌਰ ਤੇ ਡਿਊਟੀ ਹੈ। ਪਿੰਡ ਦਾ ਨਾਂ ਇੱਕ ਵਾਰੀ ਫਿਰ ਦੱਸ ਦਿਓ ਜੀ।
ਪਿੰਡ ਦਾ ਨਾਮ ਰਾਮਪੁਰ ਗੋਰਾ ਜੀ, ਨਾਮ ਗੁਰਨਿਸ਼ਾਨ ਸਿੰਘ।
ਜੀ, ਗੁਰਨਿਸ਼ਾਨ ਸਿੰਘ, ਠੀਕ ਹੈ ਜੀ।
ਹਾਂਜੀ।
ਤੇ ਇਹ ਵੀ ਚੰਗਾ ਲੱਗਾ ਕਿ ਤੁਸੀਂ ਬਾਕੀ ਜਿਹੜੇ ਪਰਿਵਾਰ ਵਾਲੇ ਜੀ ਨੇ ਉਹਨਾਂ ਦਾ ਵੀ ਜਿਹੜਾ ਉਹ ਦੱਸਿਆ, ਜਿਹੜੇ ਬਾਕੀ ਪਿੰਡ ਦੇ ਲੋਕ ਨੇ ਉਹਨਾਂ ਬਾਬਤ ਵੀ ਜਾਣਕਾਰੀ ਦਿੱਤੀ ਕਿ ਉਹਨਾਂ ਦੇ ਵੀ ਘਰ ਢਾਏ ਨੇ। ਸੋ ਗੇੜਾ ਮਾਰੋ ਜੀ ਇੱਧਰਲੇ ਪਾਸੇ। ਅਜੇ ਤਾਂ ਬੇੜੀ 'ਚ ਜਾ ਹੁੰਦਾ ਜੀ, ਅੱਜ ਨੌ ਤਰੀਕ ਹੈ, ਨੌ ਸਤੰਬਰ, ਬੇੜੀ 'ਚ ਜਾ ਹੁੰਦਾ।
ਅਜੇ ਤਾਂ ਕਿਸ਼ਤੀ ਦੇ ਵਿੱਚ ਹੀ ਜਾ ਹੁੰਦਾ ਜੀ। ਅਜੇ ਵੇਖ ਲਓ ਪਾਣੀ ਬਿਲਕੁਲ ਖੜਾ ਹੋਇਆ ਸਾਹਮਣੇ ਤੇ ਕਿਸ਼ਤੀਆਂ ਦੇ ਵਿੱਚ ਹੀ ਜਾ ਹੁੰਦਾ, ਕਿਸ਼ਤੀਆਂ ਦੇ ਵਿੱਚ ਹੀ ਆਵਾਜਾਈ ਚੱਲਦੀ ਹੈ ਜੀ।
ਜੀ, ਕਿਸ਼ਤੀਆਂ, ਠੀਕ ਹੈ ਜੀ। ਬਜ਼ੁਰਗੋ, ਮੈਂ ਇੱਕ ਹੋਰ ਪੁੱਛਣਾ ਸੀ, ਤੁਸੀਂ ਉੱਨੀ ਸੌ ਅਠਾਸੀ 'ਚ ਵੀ ਇੱਥੇ ਪਾਣੀ ਆਇਆ ਸੀ?
ਹਾਂਜੀ,
ਉਦੋਂ ਤੁਸੀਂ ਕਿੱਡੇ ਕਿੰਨੀ ਕੁ ਉਮਰ ਦੇ ਸੀ?
ਉਦੋਂ ਸਰ ਮੈਂ ਵੱਡਾ, ਮੈਂ ਕਲਕੱਤੇ ਹਾਂ ਉਸ ਟਾਈਮ ਤੇ, ਮੈਂ ਝੂਠ ਨਹੀਂ ਬੋਲਣਾ, ਮੈਂ ਕਲਕੱਤੇ ਹਾਂ।
ਠੀਕ ਹੈ, ਕੀ ਬਾਤ ਹੈ। ਨਹੀਂ ਆ ਬਹੁਤ, ਹਾਂਜੀ ਜੀ,
ਡਰਾਈਵਰੀ ਡਰਾਈਵਰੀ ਸਿੱਖੀ ਸੀ, ਡਰਾਈਵਰੀ ਕਰਦਾ ਹਾਂ। ਉਦੋਂ ਮੈਨੂੰ ਸਾਰਾ ਸਾਲ ਕੀ ਹੋਇਆ ਸੀ ਗੱਡੀ ਮਿਲੀ ਨੂੰ, ਤੇ ਮਤਲਬ ਉੱਥੇ ਮੈਂ ਗੱਡੀ ਚਲਾਉਣਾ ਹਾਂ।
ਠੀਕ ਹੈ ਜੀ,
ਜੋ ਅਠਾਸੀ ਵਾਲਾ ਆਇਆ ਪਾਣੀ ਤੇ ਸਾਡੇ ਪੂਰੀ ਪੈਲੀ ਬਰਬਾਦ ਹੋ ਗਈ, ਰੇਤਾ ਪੈ ਗਈ, ਸਭ ਚੜ੍ਹ ਗਈ, ਟਿੱਬੇ ਚੜ੍ਹ ਗਏ।
ਜੀ
ਤੇ ਜਦੋਂ ਮੈਨੂੰ ਪਤਾ ਲੱਗਾ ਉੱਥੋਂ, ਉਦੋਂ ਵਾਇਰਲੈਸ ਵਾਲੇ ਫੋਨ ਹੁੰਦੇ ਸੀ ਸਰਪੰਚਾਂ ਦੇ ਘਰੇ।
ਜੀ ਜੀ,
ਉਹ ਜਦੋਂ ਫੋਨ ਸਾਡੀ ਟਰਾਂਸਪੋਰਟ ਦੇ ਵਿੱਚ ਗਿਆ, ਮੈਨੂੰ ਕਿਹਾ ਤੇ ਪਿਓ ਮੇਰੇ ਨੇ ਗੱਲ ਕੀਤੀ, ਮੈਨੂੰ ਤਾਂ ਪੈਲੀ ਖਰਾਬ ਹੋ ਗਈ। ਮੈਂ ਕਿਹਾ ਕੋਈ ਗੱਲ ਨਹੀਂ।
ਹਾਂਜੀ
ਤੇ ਮੈਂ ਆਇਆ ਤੇ ਘਰ ਘੁਰ ਤੇ ਸਾਡੇ ਢਹਿ ਗਏ, ਕੱਚੇ ਮਕਾਨ ਹੁੰਦੇ ਸੀ ਉਦੋਂ, ਤੇ ਉਹ ਢਹਿ ਗਏ।
ਜੀ,
ਤੇ ਜਦੋਂ ਮੈਂ ਆਇਆ, ਆਣ ਕੇ ਵੇਖਿਆ ਆਪਦੇ ਘਰ ਦੇ ਹਾਲਾਤ ਹਲੂਤ ਵੇਖੇ, ਤੇ ਚਲੋ ਇਸ ਤਰ੍ਹਾਂ ਹੀ ਚੱਲਦਾ ਚੁਲਦਾ ਮੁੜ ਕੇ ਅਸੀਂ ਹੌਲੀ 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 ਸਹਿਜੇ ਸਹਿਜੇ ਕਰਦੇ। ਪਿਓ ਮੇਰਾ ਪੈਨਸ਼ਨ ਪੁਨਸ਼ਨ ਲੈਂਦਾ ਸੀ, ਫੌਜ ਚੋਂ ਰਿਟਾਇਰਮੈਂਟ ਸੀ, ਤੇ ਮੈਂ ਫਿਰ ਡਰਾਈਵਰੀ ਕਰਕੇ ਅਸੀਂ ਗੁਜ਼ਾਰਾ ਕਰਕੇ ਬੱਚੇ ਆਪਦੇ ਪਾਲੇ। ਪੈਲੀ ਸਾਡੀ ਹੁਣ ਪੰਜ ਛੇ ਸਾਲ ਹੀ ਹੋਏ ਅਜੇ ਬਣੀ ਨੂੰ।
ਅੱਛਾ, ਉਦੋਂ ਦੀ ਹੋਣੀ ਚੰਗੀ ਤਰ੍ਹਾਂ ਬਣੀ ਸੀ ਜੀ।
ਹੋਣੀ ਸੂਤਰ ਆਈ ਸੀ ਮਾੜੀ ਜੀ, ਹੋਣੀ ਆਣ ਕੇ ਮਤਲਬ ਸੂਤਰ ਆਈ ਸੀ। ਇਹਨਾਂ ਨੂੰ ਇਹ ਵੀ ਲਾਗੇ ਆਪਣੇ ਗੁਆਂਢੀ ਆ, ਰੇਤਾ ਹੀ ਰੇਤਾ ਸੀ ਪੈਲੀ ਦੇ ਵਿੱਚ। ਸਾਨੂੰ ਲੋਕ ਆਂਦੇ ਹੁੰਦੇ ਸੀ ਇਹ ਰਾਜਸਥਾਨ ਹੈ ਇੱਧਰ।
ਅੱਛਾ ਜੀ।
ਜਿਹੜਾ ਭੈਣ ਭਰਾ ਲੰਘਦਾ ਹੁੰਦਾ ਹੁੰਦਾ ਇਹ ਰਾਜਸਥਾਨ ਚ ਆ ਕੇ ਪੈਰ ਸੱਟਦੇ ਆ।
ਜੀ।
ਮਤਲਬ ਹੁਣ ਹੀ ਸੱਤਾਂ ਅੱਠਾਂ ਸਾਲਾਂ ਦੇ ਵਿੱਚ ਹੀ ਸਾਡੀ ਪੈਲੀ ਸੂਤਰ ਅਸੀਂ ਕੀਤੀ ਸੀ, ਬੜੇ ਔਖੇ ਹੋ ਗਏ ਔਖੇ ਹੋ ਕੇ ਬਣਾਈ ਸੀ।
ਬੜੇ ਔਖੇ ਹੋ ਕੇ ਮਿਹਨਤ ਕਰਕੇ ਬਣਾਈ ਸੀ ਜੀ। ਜੀ,
ਤੇ ਹੁਣ ਹੀ ਫਸਲ ਲੱਗੀ ਦੇਣ, ਤੇ ਹੁਣ ਦੁਬਾਰੇ ਫੇਰ ਸਾਡੇ ਨਾਲ ਮਤਲਬ ਉਹੀ ਭਾਣਾ ਵਰਤ ਗਿਆ, ਉਦੋਂ ਹੀ ਜ਼ਿਆਦਾ ਵੱਡਾ ਹੋ ਗਿਆ ਜੀ ਕੰਮ।
ਬਿਲਕੁਲ ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਇਹ ਘਰ ਕਦੋਂ ਕੁ ਛੱਤਿਆ ਸੀ ਜਿਹੜਾ ਹੁਣ ਡਿੱਗਿਆ? ਕਿੰਨੇ ਕੁ ਸਾਲ ਹੋ ਗਏ?
ਇਹ ਮਤਲਬ
ਵੀਹ ਸਾਲ, ਪੰਦਰਾਂ ਸਾਲ, ਦਸ ਸਾਲ?
ਦੋ ਹਜ਼ਾਰ ਤੇਰਾਂ ਦੇ ਵਿੱਚ ਪਹਿਲੇ ਦੋ ਬਣਾਏ ਸੀ ਕਮਰੇ, ਦੋ ਹਜ਼ਾਰ ਤੇਰਾਂ ਦੇ ਵਿੱਚ
ਦੋ ਹਜ਼ਾਰ ਤੇਰਾਂ ਚ ਦੋ ਕਮਰੇ
ਦੋ ਹੀ ਕਮਰੇ ਪਾਏ ਪਹਿਲੋਂ, ਬਾਅਦ ਚ ਫੇਰ ਛੱਤੇ,
ਦੋ ਮਕਾਨ ਬਣਾਏ ਸੀ ਤੇ ਦੋ ਹਜ਼ਾਰ ਸਤਾਰਾਂ ਦੇ ਵਿੱਚ ਦੁਬਾਰਾ ਫਿਰ ਨਵਾਂ ਅਸੀਂ ਮਕਾਨ ਬਣਾਇਆ ਸੀ, ਬਾਥਰੂਮ ਹੋ ਗਏ ਜਿਸ ਤਰ੍ਹਾਂ ਔਰ ਕਮਰੇ ਬਣਾਏ ਸੀ।
ਜੀ, ਜਿਹੜਾ ਨਾਲ ਐਕਸਟੈਂਸ਼ਨ ਕੀਤੀ।
ਹਾਂਜੀ ਹਾਂਜੀ। ਤੇ ਸ਼ੈੱਡ should ਤੂੜੀ ਵਾਲਾ ਤੇ ਹੁਣ ਹੀ ਬਣਾਇਆ ਸੀ ਆਪਾਂ ਨਵਾਂ,
ਮੈਂ
ਉਹ ਤਾਂ ਨਵੇਂ ਬਣੇ ਸੀ।
ਬਿਲਕੁਲ ਜੀ, ਮੈਂ ਮੈਂ ਇੱਥੇ ਬੇਨਤੀ ਕਰਦਾ, ਅਸੀਂ ਜਿਹੜੇ ਪਿੰਡਾਂ ਵਾਲੇ ਆ ਨਾ, ਸਾਡੇ ਪਿੰਡਾਂ ਵਾਲਿਆਂ ਦੇ ਕੋਲੇ ਇੰਨਾ ਪੈਸੇ ਨਹੀਂ ਹੁੰਦੇ, ਇੰਨੇ ਸਕੋਪ ਨਹੀਂ ਹੁੰਦਾ, ਅਸੀਂ ਇੱਕ ਵਾਰੀ ਘਰ ਕਮਰਾ ਜਿਹੜਾ ਉਹ ਸਾਰਾ ਕੁਝ ਬਣਾ ਲਈਏ, ਸਾਡੇ ਲਈ ਬਹੁਤ ਕੁਝ ਹੁੰਦਾ।
ਤਕਰੀਬਨ ਦੋ ਸਾਲ ਹੋਏ।
ਦੋ ਹਜ਼ਾਰ ਤੇਰਾਂ ਚ ਦੋ ਕਮਰੇ, ਫਿਰ ਸਤਾਰਾਂ ਦੇ ਵਿੱਚ ਥੋੜਾ ਜਿਹਾ ਜਾ ਕੇ ਹੁਣ ਸ਼ੈੱਡ ਪਾਈ, ਉਹ ਜੇ ਸਾਰਾ ਕੁਝ ਢਹਿ ਢੇਰੀ ਹੋ ਗਿਆ ਤੇ ਆਪਣੇ ਆਪ ਦੇ ਵਿੱਚ ਬੜਾ ਇੰਪੋਰਟੈਂਟ ਹੈ। ਇਹਨਾਂ ਦੀ ਇਹਨਾਂ ਦੀ ਬਾਂਹ ਇਹਨਾਂ ਦਾ ਫੜਨੀ ਬਹੁਤ ਜ਼ਰੂਰੀ ਹੈ। ਭਾਜੀ, ਤੁਸੀਂ ਗੁਆਂਢ ਦੇ ਵਿੱਚ ਰਹਿੰਦੇ ਹੋ ਇਹਨਾਂ ਦੇ,
ਹਾਂਜੀ, ਬਿਲਕੁਲ ਗੁਆਂਢ ਦੇ ਵਿੱਚ।
ਜਿੰਨਾ ਨੁਕਸਾਨ ਇਹਨਾਂ ਨੇ ਦੱਸਿਆ ਓਨਾ ਹੋਇਆ,
ਬਿਲਕੁਲ ਸਹੀ ਗੱਲ ਆ।
ਤੇ ਤੁਹਾਡਾ ਕੀ ਬਣਿਆ ਜੀ?
ਸਾਡਾ ਵੀ ਇਹਨਾਂ ਨਾਲ ਫਸਲਵਾੜੀ ਸਾਰੀ ਮਰੀ ਗਈ, ਸਾਡੇ ਕਮਰਿਆਂ ਲਾਗੇ ਤੇੜਾਂ ਤੁੜਾਂ ਆਈਆਂ ਵਾ।
ਰਾਮਪੁਰ ਗੌਰਾ ਪਿੰਡ ਆ ਤੁਹਾਡਾ ਜੀ?
ਨਹੀਂ, ਮੇਰਾ ਨਾਲ ਮਾਤਾ ਪਿੰਡ ਪਿਆ, ਸਾਡੇ ਚੌਂ ਪਿੰਡਾਂ ਦੀ ਇੱਕ ਪੰਚਾਇਤ ਆ।
ਚੌ ਪਿੰਡਾਂ ਦੀ ਇੱਕ ਪੰਚਾਇਤ ਹੈ।
ਹਾਂਜੀ ਹਾਂਜੀ।
ਠੀਕ ਹੈ ਜੀ। ਚਲੋ, ਅਸੀਂ ਆਸ ਉਮੀਦ ਕਰਦੇ ਹਾਂ, ਅਸੀਂ ਜ਼ਰੂਰ ਸੰਸਥਾਵਾਂ ਤੱਕ ਤੁਹਾਡੇ ਪਿੰਡ ਦਾ ਸੁਨੇਹਾ ਭੇਜਾਂਗੇ ਜੀ ਕਿ ਤੁਹਾਡੇ ਸਾਰੇ ਇਸ ਇਲਾਕੇ ਦੇ ਵਿੱਚੋਂ ਧਿਆਨ ਦੇਣ ਆ ਕੇ ਜਿੰਨਾ ਕੁ ਵੱਧ ਤੋਂ ਵੱਧ ਮਦਦ ਹੋ ਸਕਦੀ ਉਹ ਮਦਦ ਕਰਨ। ਬਹੁਤ ਸ਼ੁਕਰੀਆ ਜੀ, ਬਹੁਤ ਸ਼ੁਕਰੀਆ ਜੀ, ਮਿਹਰਬਾਨੀ। ਸੋ ਰਾਮਪੁਰ ਗੌਰਾ ਪਿੰਡ ਦੇ ਸੱਜਣ ਨੇ, ਜ਼ਰੂਰ ਜਿਹੜੇ ਜਥੇਬੰਦੀਆਂ ਮਦਦ ਕਰਨੀਆਂ ਚਾਹੁੰਦੀਆਂ ਇਧਰਲੇ ਪਾਸੇ ਆਉਣ, ਤੇ ਮੈਨੂੰ ਪਰਮਜੀਤ ਸਿੰਘ ਬਾਠ ਨੂੰ ਇੱਥੇ ਦਿਓ ਆਗਿਆ। ਦੇਖਦੇ ਰਹਿਣਾ prime asia tv, ਤੁਹਾਡਾ ਆਪਣਾ, ਤੁਹਾਡੇ ਲਈ।